ਉਹ ਯਾਰ ਵੀਡੀਓ ਬਣਾਉਣ ਨੂੰ ਮੇਰਾ ਤਾਂ ਦਿਲ ਕਰਦਾ ਨਹੀਂ ਸੀਗਾ, ਮੈਂ ਕਿਉਂ ਬੋਲਦਾ ਘੱਟ ਹੀ ਹੁੰਦਾ ਵੀਡੀਓ ਵੀਡੀਓ ਪਾਉਣ ਪਾ ਕੇ ਇਹੋ ਜਿਹੀਆਂ। ਪਰ ਨਾ ਮੈਂ ਫੋਨ ਦੇ ਵਿੱਚ ਜਦੋਂ ਵੀ ਦੇਖਦਾ ਕੋਈ ਚੀਜ਼, ਮੈਂ YouTube ਖੋਲ੍ਹ ਲਓ, Facebook ਖੋਲ੍ਹ ਲਓ, ਆ Instagram ਜਾਂ ਖੋਲ੍ਹ ਲਓ, ਇਹੋ ਜਿਹੀਆਂ ਮਤਲਬ ਇਹੋ ਜਿਹੀ ਗੰਦੀ ਕਰਤੂਤ ਦੇ ਮਾਲਕ ਨੇ ਲੋਕ, ਇਹੋ ਜਿਹੀ ਗੰਦੀ ਕਰਤੂਤ ਦੇ ਮਾਲਕ। ਯਾਰ ਦੇਖੋ, ਜਦੋਂ ਸਿੱਧੂ ਵਿਚਾਰਾ ਇਸ ਜਹਾਨ ਤੋਂ ਗਿਆ ਵਾ ਹਨਾ, ਉਦੋਂ ਵੀ ਇਹਨਾਂ ਲੋਕਾਂ ਨੇ ਬਹੁਤ ਕੁਝ ਕਿਹਾ। ਉਹਦੇ ਮਤਲਬ ਜਾਣ ਤੋਂ ਬਾਅਦ ਵੀ ਨਹੀਂ ਹਟੇ ਲੋਕ, ਦੇ ਵਿੱਚ ਕੀੜੇ ਫਿਰਦੇ ਸੀ, ਉਹ ਜਾਣ ਤੋਂ ਬਾਅਦ ਵੀ ਨਹੀਂ ਹਟੇ। ਤਾਂ ਮਤਲਬ ਜੇ ਹੁਣ ਉਹ ਜਹਾਨੋਂ ਵਿਚਾਰਾ ਚਲੇ ਗਿਆ ਤਾਂ ਉਹਦੇ ਜਾਣ ਤੋਂ ਬਾਅਦ ਹੁਣ ਉਹਦੇ ਮਾਂ-ਬਾਪ ਨੂੰ ਤਾਂ ਟਿਕ ਲੈਣ ਦਿਓ। ਆਹ ਪੂਰੇ ਹੱਥ ਜੋੜੇ। ਉਹ ਭਰਾਵੋ, ਉਹਦੇ ਵਿਚਾਰੇ ਨੂੰ ਮਾਂ ਤੇ ਪਿਓ ਨੂੰ ਉਹ ਕਿਹੜੀ ਅਵਸਥਾ ਦੇ ਵਿੱਚ ਨੇ ਇਸ ਟਾਈਮ ਹੈ, ਕਿਹੋ ਜਿਹਾ ਮਤਲਬ ਉਹ ਸਰੀਰਕ ਤੌਰ ਤੇ ਵਿਚਾਰੇ ਕੀ ਸੋਚਦੇ ਹੋਣਗੇ ਆਪਣੇ ਆਪ ਨਾਲ ਜਾਂ ਲੋਕਾਂ ਬਾਰੇ ਕੀ ਸੋਚਣਗੇ। ਪੁੱਤ ਘਰੋਂ ਚੱਲ ਜਾਂਦਾ ਨਾ ਛੇ ਫੁੱਟ ਦਾ, ਉਹਦਾ ਜਹਾਨ ਸੁੰਨਾ ਹੋ ਜਾਂਦਾ, ਉਹਨਾਂ ਨੂੰ ਕੰਧਾਂ ਕੋਲੇ ਖਾਣ ਲੱਗ ਜਾਂਦੇ ਵੱਡ ਵੱਡ ਘਰੇ ਇਕੱਲਿਆਂ ਨੂੰ। ਜੇ ਤੁਸੀਂ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ, ਤੁਸੀਂ ਉਹਦੇ ਮੂੰਹ ਨੂੰ ਤਾਂ ਬੰਦ ਰੱਖੋ, ਜਿੰਦਾ ਲਾ ਲਓ। ਤੁਸੀਂ ਲੋਕ ਨਾ ਕਹਿੰਦੇ ਹੁੰਦੇ ਵੀ ਅੱਗ ਲਾਈ ਤੇ ਕੁੱਤਾ ਕੰਧ ਤੇ, ਉਹ ਕੰਮ ਆ ਤੁਹਾਡਾ। ਮਤਲਬ ਇਹ ਇਹੋ ਜਿਹੀਆਂ ਗੱਲਾਂ ਦੇਖ ਦੇਖ ਕੇ ਨਾ ਇੰਨਾ ਮਨ ਧਰਮ ਨਾਲ ਖਰਾਬ ਹੋਇਆ ਮੇਰਾ, ਇੰਨਾ ਮਨ ਮੇਰਾ ਦੁਖੀ ਹੋਇਆ ਯਾਰ ਵੀ ਯਾਰ ਇਹ ਲੋਕ ਕਿੱਥੋਂ ਹਟਣਗੇ, ਇਹਨਾਂ ਲੋਕਾਂ ਨੂੰ ਕੀ ਚਾਹੀਦਾ ਯਾਰ। ਇਹ ਗੱਲ ਕਾਹਦੀ ਆ? ਸਿਰਫ ਇੱਕ ਆਪਦੇ ਆਪ ਨੂੰ ਚਮਕਾਉਣ ਦੀ ਗੱਲ ਆ, ਚਮਕਾ ਕੇ ਪੈਸਾ ਵੱਟਣ ਦੀ ਗੱਲ ਆ। ਯਾਰ ਹੋਰ ਬਹੁਤ ਕੁਝ ਪਿਆ ਪੰਜਾਬ 'ਚ ਕਰਨ ਵਾਲਾ, ਤੁਸੀਂ ਉਹ ਕੁਝ ਕਰ ਦਿਓ। ਕਿੰਨੇ ਕਿੰਨੇ ਗਰੀਬ ਧੀਆਂ ਫਿਰਦੀਆਂ, ਤੁਸੀਂ ਵਿਆਹ ਕਰ ਦਿਓ ਉਹਨਾਂ ਦੇ। ਕਿੰਨੇ ਵਿਚਾਰੇ ਇਲਾਜ ਵੱਲੋਂ ਲੋਕ ਤਰਸਦੇ ਆ, ਲੋਕ ਤੜਫਦੇ ਆ, ਉਹਨਾਂ ਦੇ ਪਿੱਛੇ ਪਰਿਵਾਰ ਤਰਸਦੇ ਆ ਵੀ ਸਾਡਾ ਬੱਚਾ ਠੀਕ ਹੋ ਜਾਏ, ਸਾਡਾ ਬਜ਼ੁਰਗ ਠੀਕ ਹੋ ਜਾਏ, ਮਾਂ ਠੀਕ ਹੋ ਜਾਏ, ਕਿਸੇ ਦਾ ਪਿਓ ਵਿਚਾਰਾ ਹੈ। ਤੁਸੀਂ ਇਹੋ ਜਿਹੇ ਕਰਮ ਕਰ ਦਿਓ। ਆ ਸਰਕਾਰਾਂ ਦੇ ਵਿਰੁੱਧ ਹੀ ਬੋਲ ਲਓ। ਕਿੰਨੇ ਕਿਸਾਨ ਬੈਠੇ ਆ, ਕਿੰਨੇ ਕਿਸਾਨ ਉੱਥੇ ਬੈਠੇ ਗੋਲੀਆਂ ਖਾਂਦੇ ਨੇ, ਕਿੰਨੇ ਮੁੰਡਾ ਮਰ ਗਿਆ ਜਸਕਰਨ ਨੂੰ ਕੀਨੋ ਵਿਚਾਰੇ ਦਾ, ਉਹ ਮੁੰਡਾ ਮਰ ਗਿਆ ਨੌਜਵਾਨ, ਉਹਦੇ ਬਾਰੇ ਤੁਸੀਂ ਬੋਲ ਲਓ, ਉਹਦਾ ਭਲਾ ਕਰਨਾ ਤੁਸੀਂ ਉਹਦੀ ਉਹਦੀ ਉਹਦੇ ਪਰਿਵਾਰ ਦੀ ਮਦਦ ਕਰ ਦਿਓ। ਤੁਸੀਂ ਮਦਦ ਕੀ ਕਰਦੇ ਹੋ ਪਤਾ ਲੋਕਾਂ ਦੀ? ਆ ਸਿੱਧੂ ਦੀ ਮੰਮੀ ਬਾਰੇ ਬੋਲ ਬੋਲ ਕੇ ਆਹ ਚੀਜ਼ਾਂ, ਉਹ ਸ਼ਰਮ ਦਾ ਘਾਟਾ ਯਾਰ। ਉਹ ਲਫ਼ਜ਼ ਮੈਂ ਤਾਂ ਆਹ ਦੇਖੋ, ਮੈਂ ਤਾਂ ਵੀਰ ਇੱਜ਼ਤ ਵਾਲੇ ਦਾ ਬੱਚਾ ਵਾਂ, ਮੈਂ ਤਾਂ ਆਹ ਗੱਲ ਵੀ ਨਹੀਂ ਬੋਲਣੀ ਚਾਹੁੰਦਾ ਵੀ ਮਤਲਬ ਵੀ ਸਿੱਧੂ ਦੀ ਮੰਮੀ ਬਾਰੇ ਜੋ ਤੁਸੀਂ ਯਾਰ ਗੱਲਾਂ ਕਰਦੇ ਨਾ, ਵੀ ਉਹ ਗੱਲ ਦਾ ਮੇਰੇ ਕੋਲ ਤਾਂ ਕੋਈ ਜਵਾਬ ਹੀ ਹੈ ਨਹੀਂ ਹੋਰ। ਤੁਹਾਡਾ ਜੁੱਤੀ ਫੜ ਲਵੇ, ਤੁਹਾਡਾ ਸਿਰ ਪੋਲਾ ਕਰ ਦੇਵੇ ਮਾਰ ਮਾਰ ਕੇ ਤੁਹਾਡਾ। ਆ ਪੰਜ ਚਾਰ ਜਿਹੜੇ ਚੈਨਲ ਵਾਲੇ ਨੇ, ਪੰਜ ਚਾਰ ਜਿਨ੍ਹਾਂ ਨੇ ਗੰਦ ਪਾਇਆ ਹੋਇਆ ਵਾ, ਵੀ ਸ਼ਰਮ ਦਾ ਘਾਟਾ ਤੁਹਾਨੂੰ। ਜਦੋਂ ਤੁਸੀਂ ਜੰਮੇ ਸੀ ਕਿ ਤੁਹਾਡੇ ਗੁਆਂਢੀ ਜਾ ਕੇ ਆ ਗੱਲਾਂ ਕਹਿੰਦੇ ਸੀਗੇ? ਜਾਂ ਤੁਹਾਡੀ ਭੈਣ ਕਦੇ ਪ੍ਰੈਗਨੈਂਟ ਨਹੀਂ ਹੋਈ? ਤੁਹਾਡੀਆਂ ਭੈਣਾਂ ਦੇ ਘਰ ਕਦੇ ਬੱਚਾ ਨਹੀਂ ਹੋਇਆ? ਉਹ ਵੀ ਸਾਡੇ ਲਈ ਸਤਿਕਾਰਯੋਗ ਨੇ, ਭੈਣਾਂ ਹੀ ਨੇ ਸਾਡੀਆਂ। ਪਰ ਮਤਲਬ ਸ਼ਰਮ ਕਰੋ ਯਾਰ ਮਾੜੀ ਮੋਟੀ, ਤੁਹਾਨੂੰ ਸ਼ਰਮ ਹੈ ਹੀ ਨਹੀਂ ਤੁਹਾਨੂੰ ਜਮਾਂ ਹੀ। ਤੁਹਾਡੇ ਨਾਲ ਤਾਂ ਉਹ ਹੋਣੀ ਚਾਹੀਦੀ ਹੈ ਵੀ ਪੰਜ ਸੌ ਮਾਰ ਕੇ ਇੱਕ ਗਿਣੇ ਬੰਦਾ।
ਥੋੜੀ ਬਹੁਤੀ ਸ਼ਰਮ ਨੂੰ ਹੱਥ ਮਾਰੋ। ਉਹ ਬਖਸ਼ ਦੋ, ਬਖਸ਼ ਦੋ ਯਾਰ। ਜਿਹਦਾ ਪੁੱਤ ਚੱਲ ਗਿਆ ਨਾ ਛੇ ਫੁੱਟ ਦਾ, ਉਸ ਮਾਂ-ਬਾਪ ਨੂੰ ਪੁੱਛ ਕੇ ਦੇਖੋ ਤੁਸੀਂ। ਮਾਰਚ 'ਚ ਖੁਸ਼ੀ ਆਉਣ ਵਾਲੀ ਆ, ਹੋਣ ਵਾਲੀ ਜਿਉਂ। ਮੈਂ ਬਹੁਤ ਕੁਝ ਬੋਲਣ ਤਾਂ ਇੰਨਾ ਮਨ ਕਰਦਾ ਵੀ ਹੁਣ ਇੱਥੇ ਮੈਂ ਹਨੇਰੀ ਠਾਲ ਦੇਵਾਂ ਤੁਹਾਡੀ ਬੋਲ ਬੋਲ ਕੇ ਇਹ ਗੱਲਾਂ ਜਿਹੜੀਆਂ ਮੇਰੇ ਦਿਲ ਦੇ ਵਿੱਚ ਅੱਗ ਲੱਗੀ ਪਈ ਹੈ ਦੇਖ ਦੇਖ ਕੇ। ਹੈਂ ਨੂੰ ਸਾਲਿਓ, ਸ਼ਰਮ ਦਾ ਘਾਟਾ ਤੁਹਾਨੂੰ। ਮੰਗਤੇ ਹੋ, ਮੰਗਤੇ ਹੋ ਤੁਸੀਂ ਲੋਕ, ਮੰਗਤੇ ਹੋ ਜਿਹੜੇ ਇਹੋ ਜਿਹੀਆਂ ਵੀਡੀਓ ਬਣਾ ਬਣਾ ਪਾਉਂਦੇ ਹੋ ਤੁਸੀਂ। ਕੋਈ ਸ਼ਰਮ ਨੂੰ ਹੱਥ ਮਾਰੋ ਤੁਸੀਂ, ਗੰਦੀ ਨਾਲੀ ਦੇ ਸਾਲੇ ਕੀੜੇ ਲੋਕ ਹੋ ਤੁਸੀਂ। ਉਹ ਥੋੜਾ ਬਹੁਤਾ ਸ਼ਰਮ ਨੂੰ ਹੱਥ ਮਾਰੋ। ਤੁਹਾਡੇ ਵੀ ਪਰਿਵਾਰ ਨੇ, ਤੁਹਾਡੀਆਂ ਵੀ ਧੀਆਂ ਨੇ, ਤੁਹਾਡੀਆਂ ਵੀ ਭੈਣਾਂ ਨੇ ਘਰਾਂ 'ਚ, ਜਾਂ ਤੁਸੀਂ ਵੀ ਵਿਆਹੀਆਂ ਹੋਈਆਂ ਭੈਣਾਂ, ਉਹਨਾਂ ਨਾਲ ਵੀ ਆਹ ਕੁਛ ਹੁੰਦਾ ਵਾ। ਉਹ ਤੁਹਾਨੂੰ ਸ਼ਰਮ ਆਉਂਦੀ ਨੀ ਤੁਹਾਨੂੰ ਹੋਰ ਕੋਈ? ਥੋੜਾ ਬਹੁਤਾ ਸ਼ਰਮ ਨੂੰ ਹੱਥ ਮਾਰੋ, ਹਟ ਜਾਓ, ਇਹੋ ਜਿਹੇ ਕਰਮ ਕਰਨੇ ਹਟ ਜਾਓ। ਪਰਮਾਤਮਾ ਨੂੰ ਪਰਮਾਤਮਾ ਬਣ ਕੇ ਹੀ ਰਹਿਣ ਦਿਓ, ਠੀਕ ਆ? ਪਰਮਾਤਮਾ ਆਪਣੇ ਆਪ ਨੂੰ ਨਾ ਸਮਝਿਆ ਕਰੋ ਤੁਸੀਂ, ਤੁਸੀਂ ਰੱਬ ਨਹੀਂ ਬਣ ਗਏ। ਤੁਸੀਂ ਕੁੱਤੇ ਹੋ ਤੇ ਕੁੱਤੇ ਹੀ ਰਹਿਣਾ ਤੁਸੀਂ ਲੋਕਾਂ ਨੇ। ਹੱਥੋਂ ਤੁਹਾਡੇ ਲੋਕਾਂ ਦੇ ਹੱਥੋਂ ਨਾ ਗੰਦ ਪਾਇਆ ਤੁਸੀਂ ਲੋਕਾਂ ਨੇ। ਮੇਰਾ ਧਰਮ ਨਾ ਮਨ ਦੁਖੀ ਹੋਇਆ ਪਿਆ ਦੇਖ ਦੇਖ ਕੇ ਵੀਡੀਓ। ਤੁਹਾਨੂੰ ਸ਼ਰਮ ਹੀ ਹੈ ਨਹੀਂ ਯਾਰ ਤੁਹਾਨੂੰ। ਬਾਰ-ਬਾਰ ਮੈਂ ਉਹੀ ਗੱਲਾਂ ਜੇ ਤੁਹਾਨੂੰ ਹੁਣ ਦੁਬਾਰਾ ਦੁਬਾਰਾ ਮੋੜ ਕੇ ਕਹਾਂ ਵੀ ਤੁਹਾਡੀਆਂ ਭੈਣਾਂ ਦੇ ਆਪਣੇ ਪ੍ਰੈਗਨੈਂਟ ਹੋਈਆਂ ਨੇ, ਉਦੋਂ ਤੁਸੀਂ ਕਹਿੰਦੇ ਸੀ ਇਹ ਲੋਕਾਂ ਨੂੰ ਗੱਲਾਂ, ਜਾਂ ਲੋਕ ਤੁਹਾਡੀਆਂ ਭੈਣਾਂ ਬਾਰੇ ਕਹਿੰਦੇ ਇਹੋ ਜਿਹਾ ਕੁਝ ਹੈ? ਤੁਸੀਂ ਮਾਰਚ ਦੇ ਮਹੀਨੇ 'ਚ ਖੁਸ਼ੀ ਆਉਣ ਵਾਲੀ ਆ, ਹੋਣ ਵਾਲੀ ਆ। ਤੁਸੀਂ ਭਗਵੰਤ ਮਾਨ ਨੂੰ ਦੋ ਵਧਾਈਆਂ, ਤੁਸੀਂ ਇਹੋ ਜਿਹੀਆਂ ਵਧਾਈਆਂ ਭਗਵੰਤ ਮਾਨ ਨੂੰ ਦਿਓ ਜਿਹੜਾ ਸਟੇਜਾਂ ਤੇ ਦੱਸਦਾ ਵੀ ਹਾਂ ਸਾਡੇ ਘਰੇ ਫਲਾਣੇ ਮਹੀਨੇ 'ਚ ਖੁਸ਼ੀ ਆਉਣੀ ਆ। ਹੱਥ ਤੁਹਾਡੇ ਬੇਸ਼ਰਮ ਬੰਦੇ।